ਆਦਮਪੁਰਾ ਵਿੱਚ।
ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕਿਸੇ ਕੌਮ ਦੇ ਯੋਧੇ ਦਾ ਮਾਨ ਸਨਮਾਨ ਹੁੰਦਾ ਹੈ, ਬਹੁਤ ਖੁਸ਼ੀ ਹੁੰਦੀ ਹੈ। ਆਹ ਸੁਣਿਓ, ਫਿਰ ਗੱਲਾਂ ਬਾਤਾਂ ਕਰਦੇ ਹਾਂ, ਗੱਦਾਰਾਂ ਬਾਰੇ ਵੀ ਗੱਲਬਾਤ ਕਰਾਂਗੇ।
ਅੱਜ ਬਾਈ ਪਿੰਡ ਆਦਮਪੁਰਾ ਵਿੱਚ ਸਵਰਗਵਾਸੀ ਸਰਦਾਰ ਬੇਅੰਤ ਸਿੰਘ ਜੀ, ਜੀ ਦੇ ਬੇਟਾ ਜੀ ਨੂੰ ਬਾਈ ਲੱਡੂਆਂ ਨਾਲ ਤੋਲਿਆ ਗਿਆ, ਜੋ ਕਿ ਬਾਈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਹ ਵੀਰ ਆਪਣਾ ਬਾਈ ਫਰੀਦਕੋਟ ਹਲਕੇ ਵਿੱਚ ਇਲੈਕਸ਼ਨਾਂ ਦੇ ਵਿੱਚ, ਚੋਣਾਂ ਦੇ ਵਿੱਚ ਹਿੱਸਾ ਲੈ ਰਿਹਾ ਬਾਈ। ਤੇ ਬਾਈ ਵੀਰ ਨੂੰ ਹਜੇ ਚੋਣ ਨਿਸ਼ਾਨ ਕੋਈ ਨਹੀਂ ਮਿਲਿਆ ਬਾਈ, ਹਜੇ ਚੋਣ ਨਿਸ਼ਾਨ ਵੀ ਮਿਲ ਜੂ ਬਾਈ ਇੱਕ ਅੱਧੇ ਦਿਨ ਤੱਕ। ਤੇ ਬਾਈ ਪਿੰਡ ਆਦਮਪੁਰੇ ਦੀ ਕਮੇਟੀ ਨੇ ਬਹੁਤ ਜ਼ਿਆਦਾ ਬਾਈ ਵੀਰ ਨੂੰ ਸਹਿਯੋਗ ਦਿੱਤਾ। ਤੇ ਤੁਸੀਂ ਵੀ ਬਾਈ ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਸਾਰੇ ਭਰਾਵਾਂ ਨੇ ਵਿਚਾਰ ਦੇਣੇ ਆ।
ਕਹਿੰਦੇ ਵੀ ਆਲਮਪੁਰ ਦੀ ਕਮੇਟੀ ਦਾ ਮੈਂ ਦਿਲੋਂ ਸਤਿਕਾਰ ਕਰਦਾ ਕਿ ਤੁਸੀਂ ਇਸ ਯੋਧੇ ਨੂੰ ਪਹਿਚਾਨਿਆ ਕਿ ਇਹ ਯੋਧਾ ਹੈ ਕੌਣ, ਇੰਨਾ ਮਾਨ ਸਨਮਾਨ ਦਿੱਤਾ। ਨਹੀਂ ਇੱਥੇ ਲੋਕ ਨਚਾਰਾਂ ਪਿੱਛੇ ਫਿਰਦੇ ਆ, ਨਹੀਂ ਲੋਕ ਇੱਥੇ ਨਚਾਰਾਂ ਨੂੰ ਕੋਈ ਕੇਲਿਆਂ ਨਾਲ ਤੋਲਦਾ ਹੈ, ਕੋਈ ਲੱਡੂਆਂ ਨਾਲ ਤੋਲਦਾ ਹੈ। ਮੈਂ ਕਹਿੰਦਾ ਪਹਿਲੀ ਕਮੇਟੀ ਹੋਣੀ ਹੈ ਜਿਹਨੇ ਇੱਕ ਸੱਚੇ ਸਰਦਾਰ ਨੂੰ ਲੱਡੂਆਂ ਨਾਲ ਤੋਲਿਆ। ਇਹ ਕੌਣ ਹੈ? ਸਰਦਾਰ ਬੇਅੰਤ ਸਿੰਘ ਦਾ ਪੁੱਤਰ ਹੈ, ਜਿਹਨੇ ਸਾਡੀ ਇਹ ਪੱਗ ਧਰਤੀ ਤੇ ਡਿੱਗੀ ਹੋਈ ਸਾਡੇ ਸਿਰ ਤੇ ਰੱਖਤੀ ਤੇ ਕੌਮ ਚੜ੍ਹਦੀ ਕਲਾ ਦੇ ਵਿੱਚ ਕਰਤੀ। ਦੱਸਤਾ ਹਕੂਮਤਾਂ ਨੂੰ ਕਿ ਅਸੀਂ ਜਿਉਂਦੇ ਆ, ਸਾਡੇ 'ਚ ਬਦਲਾ ਲੈਣ ਦੀ ਭਾਵਨਾ ਹੈਗੀ ਹੈ।